ਭਗਤ ਸਿੰਘ ਜੂਡੋ ਟ੍ਰੇਨਿੰਗ ਸੈਂਟਰ ਗੁਰਦਾਸਪੁਰ ਦਾ ਸੁਨਹਿਰੇ ਪੰਨਿਆਂ ਵਿੱਚ ਇੱਕ ਹੋਰ ਪੰਨਾ ਉਸ ਸਮੇਂ ਜੁੜ ਗਿਆ ਜਦੋਂ ਇਸ ਸੈਂਟਰ ਦੇ ਪ੍ਰਭਾਵਸ਼ਾਲੀ ਖਿਡਾਰੀ ਹਰਪ੍ਰੀਤ ਸਿੰਘ ਲਾਹੌਰੀ ਨੇ ਪਹਿਲੇ ਸਾਊਥ ਏਸ਼ੀਅਨ ਕ੍ਰਾਸਪੂਚੀ ਕੇਰਲਾ ਵਿੱਚ 골ਡ ਮੈਡਲ ਜਿੱਤ ਕੇ ਭਾਰਤ ਦਾ ਨਾਮ ਰੌਸ਼ਨ ਕੀਤਾ ਹੈ ਅੱਜ ਸੈਂਟਰ ਵਿੱਚ ਮੈਡਲ ਜਿੱਤ ਕੇ ਪਹੁੰਚੇ ਹਰਪ੍ਰੀਤ ਸਿੰਘ ਲਾਹੌਰੀ ਦਾ ਖਿਡਾਰੀਆਂ ਵੱਲੋਂ ਜੇਤੂ ਨਾਇਕਾ ਵਾਂਗੂ ਖਿਡਾਰੀਆਂ ਦਾ ਪ੍ਰਬੰਧਕਾ ਵੱਲੋਂ ਸਵਾਗਤ ਕੀਤਾ ਗਿਆ ਮੇਰਾ ਨਾਮ ਹਰਪੀ ਸਿੰਘ ਹੈ ਤੇ ਮੈਂ ਆਪਣੇ ਇਥੋਂ ਗਰਦਾਪੁਰੋਂ ਖੇਡਣ ਗਿਆ ਹਾਂ ਪਟਿਆਲੇ ਉੱਥੋਂ ਮੇਰੀ ਸਿਲੈਕਸ਼ਨ ਹੋਈ ਤੇ ਫਿਰ ਮੈਂ ਸਾਊਥ ਏਸ਼ੀਆ ਚੈਂਪੀਅਨਸ਼ਿਪ ਜਿੱਤੀ ਫਿਰ ਮੈਂ ਅਗੋਂ ਕੇਰਲਾ ਗਿਆ ਕੋਚੀ ਜੋਗ ਹੋਈ ਇੰਟਰਨੈਸ਼ਨਲ ਉੱਥੇ 6 ਟੀਮਾਂ ਆਈਆਂ ਸੀ ਪਾਕਿਸਤਾਨ ਭੂਟਾਨ ਬੰਗਲਾਦੇਸ਼ ਸ਼੍ਰੀਲੰਕਾ ਤੇ ਇੰਡੀਆ ਤੇ ਮੈਂ ਉੱਥੇ ਭਾਗ ਲੈ ਕੇ ਫਸਟ 골ਡ ਮੈਡਲ ਪ੍ਰਾਪਤ ਕੀਤਾ ਤੇ ਮੇਰੀ ਪਹਿਲੀ ਫਾਈਨਲ ਪਾਰਨਾ ਹੋਈ ਸੀ ਦੂਜੀ ਸ਼੍ਰੀਲੰਕਾ ਤੀਜੀ ਫਾਈਨਲ ਆਪਣੇ ਇੰਡੀਆ ਵਾਲਿਆਂ ਨਾਲ ਏ ਵੀ ਟੀਮ ਸੀ ਤੇ ਅੱਜ ਮੈਂ ਇਥੇ ਆ ਪਹੁੰਚਿਆ ਇਹਨੇ ਮੁਕਾਮ ਚ ਮੈਂ ਆਪਣੇ ਕੋਚ ਸਾਹਿਬ ਜੀ ਤੇ ਆਪਣੇ ਪਲੇਅਰ ਨਾਲ ਜਿਹੜੇ ਆਪਣੇ ਮੇਰੀ ਫੈਮਿਲੀ ਸਾਰਿਆਂ ਨੂੰ ਧੰਨਵਾਦ ਕਰਦਾ ਕਿ ਮੈਂ ਅੱਜ ਇੱਥੇ ਆਪਣਾ ਮੈਡਲ ਜਿੱਤ ਕੇ ਆਇਆ ਤੇ ਆਪਣੇ ਕੋਚ ਸਾਹਿਬਾਨ ਦਾ ਨਾਮ ਰੋਸ਼ਨ ਕੀਤਾ ਆਪਣੇ ਇੰਡੀਆ ਦਾ ਨਾਮ ਰੋਸ਼ਨ ਕੀਤਾ ਇਦਾਂ ਦੀ ਫਾਈਟਰੀ ਇੱਕ ਤੋਂ ਨਾਲ ਉਹਦੇ ਜਿਹੜੇ ਲੋਕ ਕਿਵੇਂ ਇਦਾਂ ਦਾ ਰੈਅ ਰਜਣ ਕਿਵੇਂ ਫਾਈਟਰੀ ਥੀ ਗਰਾਂਹਾਂ ਜੀ ਬਹੁਤ ਠੀਕ ਠਾਕ ਸੀ ਤੇ ਫਾਈਟ ਵੀ ਬਹੁਤ ਵਧੀਆ ਰਹੀ ਹੈ ਜੀ ਕੁਝ ਬਹੁਤ ਸਿੱਖਣ ਨੂੰ ਮਿਲਿਆ ਥੇ ਜਾ ਕੇ ਜਾਣ ਬੱਚੇ ਹਾਂਜੀ ਹਾਂਜੀ ਸਿੱਖਣ ਨੂੰ ਮਿਲਾਈ ਜੀ ਕਹਿਣਾ ਚਾਹੁੰਦਾ ਜੀ ਇਹੀ ਗਾਣਾ ਜਾਵਾਂਗੇ ਜੇ ਮੇਰਾ ਮੈਟਲ ਆਇਆ ਤੇ ਅੱਜ ਮੈਂ ਇੱਥੇ 90% ਦਾ ਨਾਰੋਸ਼ਨ ਕੀਤਾ ਆਪਣੇ ਮਾਪਿਆਂ ਦਾ ਆਪਣੇ ਕੋਚਿਸ ਦਾ ਤੇ ਆਪਣੇ ਜਿਹੜੇ ਨਾਲ ਮੇਰੇ ਪਲੇਅਰ ਉਹਨਾਂ ਨੇ ਮੇਰਾ ਨਾਰੋਸ਼ਨ ਕੀਤਾ ਜਿਹੜੇ ਕਈ ਬੱਚੇ ਨਸ਼ੇ ਜੀ ਪੈ ਰਹੇ ਆ ਤੁਸੀਂ ਨੌਜਵਾਨ ਪੀੜੀ ਜਿਹੜੀ ਖੇੜਗੇ ਵਧੀਆ ਪ੍ਰਾਪਤ ਕਰ ਰਹੇ ਹੋ ਜਿਹਨਾਂ ਨੂੰ ਨੌਜਵਾਨ ਪੀੜੀ ਦੇ ਚਾ ਉਹਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਉਹਨੂੰ ਇਹੀ ਗਾਣਾ ਜਾਵਾਂਗੇ ਵੀ ਆਪਣੇ ਕੋਈ ਸਪੋਰਟਸ ਕਰੋ ਮਿਹਨਤ ਕਰੋ ਆਪਣੇ ਖਾਓ ਪੀਓ ਡਾਈਟ ਵਧੀਆ ਰੱਖੋ ਤੇ ਅੱਜ ਕੱਮਾਂ ਵਾਲੇ ਕੋਸ਼ਿਸ਼ ਰੱਖਿਆ ਜੀ ਮਿਹਨਤ ਕਰੋ ਤੇ ਆਪਣੇ ਮੇਰਾ ਨਾਰੋਸ਼ਨ ਕਰੋ ਅਸੀਂ ਸ਼ੀਰ ਪਾਕਿਸਤਾਨ ਜੋ ਜੁਡੋ ਟ੍ਰੇਨਿੰਗ ਸੈਂਟਰ ਚ ਹਰਪ੍ਰੀਤ ਸਿੰਘ ਜਿਹੜੇ ਗੁਰਦਾਸਪੁਰ ਦੇ ਰਹਿਣ ਵਾਲੇ ਨੇ ਇਹ ਕਾਰਨਾਂ ਚ ਖੇਡਣ ਗਏ ਸੀ ਸਾਊਥ ਏਸ਼ੀਆ ਹੋਈ ਸੀ ਸਾਊਥ ਏਸ਼ੀਆ ਇੱਕ ਕਰਾਸ਼ ਰਸ਼ੀਨ ਜੁਡੋ ਗੇਮ ਹੈ ਜਿਹੜੀ ਪਹਿਲੀ ਵਾਰੀ ਜਿਹਦੀ ਇੰਟਰਨੈਸ਼ਨਲ ਟੂਰਨਾਮੈਂਟ ਹੋਇਆ ਉਹਦੇ ਚ ਇਹਨੇ ਪੰਜਾਬ ਦੀ ਪ੍ਰਤੀਨਿਧਤਾ ਕਰਦੇ ਹੋਏ ਇੰਡੀਆ ਦੀ ਪ੍ਰਤੀਨਿਧਤਾ ਕਰਦੇ ਹੋਏ ਬੋਲਡ ਮੈਚ ਜਿੱਤੇ ਆ ਸਾਨੂੰ ਖੁਸ਼ੀ ਹੈ ਕਿ ਜਦੋਂ ਇਹੋ ਜਿਹੇ ਬੱਚੇ ਜਿਹੜੇ ਲਗਾਤਾਰ ਪਿਛਲੇ ਇਹ 10 ਸਾਲ ਤੋਂ ਛੋਟੇ ਜੀ ਉਮਰ ਚ ਸਾਡੇ ਸੈਂਟਰ ਚ ਆਇਆ ਸੀ ਇਹ ਲਗਾਤਾਰ ਮਿਹਨਤ ਕਰਦਾ ਗਿਆ ਨੈਸ਼ਨਲ ਲੈਵਲ ਦੇ ਮੈਡਲ ਨੇ ਜੂਨੀਅਰ ਤੋਂ ਵੀ ਮੈਡਲ ਨੇ ਅੱਜ ਇਹ ਇਸ ਮੁਕਾਮ ਤੇ ਪਹੁੰਚਿਆ ਕਿ ਸਾਊਥ ਏਸ਼ੀਆ ਦੇ ਵਿੱਚੋਂ ਮੈਡਲ ਲੈ ਕੇ ਆ ਸਾਨੂੰ ਬਹੁਤ ਵੱਡੀ ਖੁਸ਼ੀ ਹੋਈ ਹੈ ਕਿ ਇਸ ਲੜਕੇ ਨੇ ਨਵੀਂ ਗੇਮ ਕਰਾਸ਼ ਜਿਹੜੀ ਆ ਉਹਦੇ ਵਿੱਚ 골ਡ ਮੈਡਲ ਜਿੱਤੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਖਿਡਾਰੀਆਂ ਦੇ ਲਈ ਪ੍ਰੇਰਨਾ ਸਰੋਤ ਬਣਿਆ ਕਿਉਂਕਿ ਪੰਜਾਬ ਸਰਕਾਰ ਨੇ ਪਹਿਲੀ ਵਾਰੀ ਕ੍ਰਾਸ਼ ਕਮ ਖੇਡ ਨੂੰ ਮਾਨਤਾ ਦਿੱਤੀ ਹੈ ਤੇ ਆਸ ਕਰਦੇ ਹਾਂ ਸਰਕਾਰ ਤੋਂ ਵੀ ਇਸ ਖੇਡਾਰੀ ਨੂੰ ਜਿਹੜਾ ਬਣਦਾ ਰਤਵਾ ਹੈ ਇਹਦਾ ਬਣਦਾ ਜਿਹੜੀ ਇਹਦੀ ਸੈਟਾ ਹੈ ਉਹ ਦਿੱਤੀ ਜਾਵੇ ਤਾਂ ਜੋ ਇਹ ਇੰਟਰਨੈਸ਼ਨਲ ਪੱਧਰ ਤੇ ਏਸ਼ੀਆ ਦੇ ਵਿੱਚ ਇਹ ਮੈਡਲ ਜਿਹੜਾ ਪ੍ਰਾਪਤ ਕਰ ਸਕੇ ਤੇ ਹੋਰ ਨਾਲ ਬੱਚਿਆਂ ਦੇ ਲਈ ਵੀ ਇਹ ਪ੍ਰੇਰਨਾ ਸਰੋਤ ਬਣੇ ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਇਹ ਜੇ ਬੱਚੇ ਮੈਡਲ ਜਿੱਤ ਕੇ ਆਉਂਦੇ ਤਾਂ ਬਾਕੀਆਂ ਲਈ ਪ੍ਰੇਰਨਾ ਸਰੋਤ ਬਣਦੇ ਨੇ ਅਸੀਂ ਆਪਣੇ ਵੱਲੋਂ ਜਾ ਜੂਡੋ ਐਸੋਸੀਏਸ਼ਨ ਵੱਲੋਂ ਡਿਸਟ੍ਰਿਕਟ ਜੂਡੋ ਕਾ ਵੈਲਫੇਅਰ ਸੈਟੀ ਵੱਲੋਂ ਗੁਰਦਾਸਪੁਰ ਵਾਸੀਆਂ ਵੱਲੋਂ ਮੈਂ ਇਹਨਾਂ ਦੇ ਪਰਿਵਾਰ ਨੂੰ ਇਹਨਾਂ ਦੀ ਖਾਸ ਕਰਕੇ ਇਹਦੀ ਦਾਦੀ ਨੂੰ ਇਹਨਾਂ ਦੀ ਮਾਤਾ ਨੂੰ ਬਹੁਤ ਬਹੁਤ ਵਧਾਈ ਦੇਣਾ ਇਹਨਾਂ ਦਾ ਚਾਚਾ ਜਿਹੜਾ ਆਪ ਵੀ ਕੋਚ ਹੈ ਉਹਦੇ ਨੂੰ ਉਹਨੂੰ ਵੀ ਵਧਾਈ ਦੇਣਾ ਕਿਉਂਕਿ ਉਹਦੀ ਪ੍ਰੇਰਨਾ ਸਤਕਾਈ ਅੱਜ ਇਹ ਇਸ ਮਕਾਮ ਤੇ ਪਹੁੰਚਿਆ ਸਾਰੇ ਕੋਚਾਂ ਵੱਲੋਂ ਵਿਦਿਆਰਥੀਆਂ ਵੱਲੋਂ ਅਸੀਂ ਇਸ ਦਾ ਜੀ ਆਇਆਂ ਕਰਦੇ ਹਾਂ